ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਸੁਰਿੰਦਰ ਕੌਰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ ਜੀ। ਹੋਰ ਦੱਸੋ ਕਿੱਦਾਂ ਹਾਲ ਚਾਲ ਸਾਰਿਆਂ ਦਾ? ਵਾਹਿਗੁਰੂ ਜੀ ਕਿਰਪਾ ਬਣਾਈ ਰੱਖਣ ਤੁਹਾਡੇ ਸਾਰਿਆਂ ਤੇ, ਆਪਣੇ ਘਰਾਂ ਪਰਿਵਾਰਾਂ 'ਚ ਠੀਕ ਠਾਕ ਵਧੀਆ ਰਹੋ ਜੀ। ਲੋ ਜੀ, ਅੱਜ ਮੌਸਮ ਹੋ ਗਿਆ ਬਹੁਤ ਖਰਾਬ ਰਾਤ ਦਾ ਹੀ। ਤਾਂ ਅਸੀਂ ਰੋਟੀ ਪਾਣੀ ਖਾ ਕੇ, ਰਸੋਈ ਦਾ ਕੰਮ ਮੁਕਾ ਕੇ ਫਿਰ ਹੋਰ ਕੰਮੀ ਲੱਗ ਪਏ। ਹਾਂ, ਲੱਗ ਪਏ ਆ ਜੀ। ਹਾਂ, ਇੱਧਰ ਮੈਂ ਲੱਗੀ ਆ ਗਾਜਰਾਂ ਛਿੱਲਣ, ਤਾਂ ਇੱਧਰ ਸਰਦਾਰ ਜੀ ਨੂੰ ਲਾਇਆ ਮਟਰ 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 ਕੱਢਣ।
ਮਟਰ ਮਟਰ ਮਟਰ
ਇਹ ਪਤਾ ਸਾਡੇ ਤਿੰਨ ਦਿਨ ਹੋ ਗਏ ਮਟਰ ਪਿਆ ਨੂੰ ਤੇ ਕੱਢਦਾ ਨਹੀਂ ਕੋਈ ਵੀ। ਅੱਜ ਮੀਂਹ ਦਾ ਮੌਸਮ ਸੀਗਾ, ਮੈਂ ਕਿਹਾ ਬਾਹਰ ਕੀ ਕਰਨਾ ਸਾਰਿਆਂ ਨੇ, ਤੁਸੀਂ ਅੱਜ ਕੋਈ ਕੰਮ ਬਾਹਰ ਤਾਂ ਹੋਣਾ ਨਹੀਂ।
ਰਜਾਈਆਂ ਛੁੱਟੂਗੀਆਂ ਤਾਂ।
ਆਹੋ, ਮਸੀ ਰਜਾਈਆਂ ਚੋਂ ਕੱਢਿਆ।
ਅੱਜ ਟਾਈਮ ਲੱਗਾ।
ਫੇਰ ਵੀ ਦੱਸਾਂ ਕੀ ਕਹਿੰਦੇ ਸੀ? ਕਹਿੰਦੇ ਅੰਦਰ ਲੈ ਰਜਾਈ ਦੇ ਵਿੱਚ ਬਹਿ ਕੇ।
ਠੰਡ ਹਵਾ ਹਵਾ ਕਿਉਂ ਚੱਲਦੀ ਪਤਾ ਠੰਡੀ?
ਨਹੀਂ, ਹਵਾ ਤਾਂ ਚੱਲਦੀ ਆ, ਪਰ ਬਰਾਂਡੇ 'ਚ ਕੀ ਕਹਿੰਦੀ ਹਵਾ?
ਹਵਾ ਠੰਡੀ ਹਵਾ ਆਉਂਦੀ ਆ ਗਿੱਲਾ।
ਠੰਡ ਨੂੰ ਜਿੰਨਾ ਮੰਨੀ ਜਾਓ ਉਨੀ ਜ਼ਿਆਦਾ ਲੱਗਦੀ ਆ।
ਚਲੋ ਜੀ, ਇੱਧਰ ਸਾਰੇ ਬੰਦੇ ਲੱਗ ਪਏ ਕੰਮ ਕਰਨ, ਉਧਰ ਭਾਜੀ ਨੂੰ ਚਾਹ ਬਣਾਉਣ ਲਾਇਆ। ਭਾਜੀ ਬਣਾਉਗੇ ਚਾਹ ਸਾਡੇ ਲਈ। ਅਹ ਮੈਂ ਛਿੱਲ ਲਵਾਂ ਗਾਜਰਾਂ, ਮਟਰ ਸਾਰੇ ਤੁਸੀਂ ਕੱਢਣੇ ਆ ਅੱਜ।
ਕੱਢਣ ਠੀਕ ਕਰਦੇ ਆਂਗੇ।
ਕਮੈਂਟ ਤੁਹਾਨੂੰ ਮੈਂ ਨਾ ਬਾਹਰਲਾ ਮੌਸਮ ਦਿਖਾ ਕੇ ਲਿਆਉਣੀ ਪਹਿਲਾਂ, ਦੇਖਿਓ ਕਿੰਨਾ ਖਰਾਬ ਹੋਇਆ ਹੈ ਮੌਸਮ।
ਹਵਾ ਦੇਖ ਕਿੱਦਾਂ ਚੱਲਣ ਡਈ।
ਹਵਾ ਬਹੁਤ ਆ, ਹਵਾ ਤਾਂ ਮੀਂਹ ਸੌ ਪਰਸੈਂਟ ਦੱਸਿਆ ਸੀ, ਰਾਤ ਦਸ ਵਜੇ ਦਾ ਮੀਂਹ ਲੱਗਾ ਹੈ, ਨਾਲ ਇਦਾਂ ਹੀ ਹਵਾ ਚੱਲਦੀ ਆ। ਸਾਡਾ ਵਿਹੜਾ ਦੇਖੋ ਪੱਤਿਆਂ ਦਾ ਭਰਿਆ ਪਿਆ ਹੈ, ਅਮਰੂਦ ਦੇ, ਇੱਧਰ ਆ ਲਗਾਠ ਦੇ, ਉਧਰੋਂ ਜਿਹੜੇ ਬਾਹਰ ਬੂਟੇ ਫੁੱਲਾਂ ਵਾਲੇ ਉਹਨਾਂ ਦੇ, ਸਾਰੇ ਪਾਸੇ ਪੱਤੇ ਹੀ ਪੱਤੇ ਹੋਏ ਪਏ ਆ। ਰਾਤ ਦਸ ਵਜੇ ਦਾ ਮੀਂਹ ਲੱਗਾ, ਹਜੇ ਵੀ ਦੇਖੋ ਬੱਦਲ ਲਗਾਤਾਰ ਪਈ ਜਾਂਦਾ ਆ। ਵਧੀਆ ਉੱਦਾਂ ਤਾਂ ਮੀਂਹ ਪੈ ਗਿਆ, ਕਣਕਾਂ ਲਈ ਤਾਂ ਚਾਹੀਦਾ ਸੀਗਾ ਮੀਂਹ, ਪਰ ਕਈਆਂ ਲਈ ਔਖਾ ਵੀ ਆ, ਕਈਆਂ ਲਈ ਵਧੀਆ ਵੀ ਆ। ਚਲੋ, ਪਰ ਸਾਡੇ ਦੱਸਾਂ ਕੀ, ਸਾਡੇ ਇੱਦਾਂ ਕਰਨ ਨਾਲ ਤਾਂ ਕੁਛ ਨਹੀਂ ਹੋਣਾ, ਜੋ ਕੁਦਰਤ ਨੇ ਕਰਨਾ ਉਹੀ ਹੋਣਾ ਆ, ਜੋ ਵਾਹਿਗੁਰੂ ਨੂੰ ਮਨਜ਼ੂਰ ਆ।
ਮੀਂਹ ਦੀ ਤਾਂ ਲੋੜ ਸੀਗੀ ਹੁਣ ਕਣਕਾਂ ਨੂੰ।
ਨਹੀਂ, ਪਰ ਉਹੀ ਕਹਿੰਦੇ ਨੇ ਕਈਆਂ ਨੂੰ ਔਖਾ ਵੀ ਹੋ ਜਾਂਦਾ ਆ।
ਹਨੇਰੀ ਦਾ ਔਖਾ ਹੈ।
ਪਰ ਕਣਕਾਂ ਹਜੇ ਏਡੀਆਂ ਵੱਡੀਆਂ ਨਹੀਂ ਨਾ ਹੋਈਆਂ ਜਿਹੜੀਆਂ ਹਨੇਰੀ ਨੂੰ ਡਿੱਗ ਪੈਣਾ।
ਮੀਂਹ ਤੋਂ ਬਗੈਰ ਫਸਲ ਵੀ ਨਾ ਹੁੰਦੀ।
ਪਾਣੀ ਕਿੰਨੇ ਵੀ ਲਾਈ ਜਾਂਦੇ ਸੀਗੇ, ਪਰ ਸੈੱਟ ਥੋੜੀ ਸੀ ਹੁੰਦੇ ਪਏ ਪਾਣੀ ਦੇ ਨਾਲ ਵੀ।
ਪਸ਼ੂਆਂ ਦਾ ਥੋੜਾ ਔਖਾ ਹੋ ਜਾਂਦਾ ਹੁਣ।
ਚਲੋ ਜੀ, ਕੱਢ ਲਈਏ ਇਹ ਮਟਰ ਕੱਢ ਲੈਣ ਤਾਂ ਮੈਂ ਗਾਜਰਾਂ ਛਿੱਲ ਲਵਾਂ, ਤਾਂ ਫੇਰ ਗਾਂਹ ਕਰਦੇ ਆ ਕੰਮ ਸ਼ੁਰੂ। ਕੀ ਕਰਦੇ ਆ, ਮਟਰਾਂ ਗਾਜਰਾਂ ਦੀ ਸਬਜ਼ੀ ਬਣਾਉਂਦੇ ਆ ਕਿ ਕੁਛ ਹੋਰ ਬਣਾ ਲੈਂਦੇ ਆ।
ਹੱਥ 'ਚ ਫੜ ਕੇ ਲੱਗਦਾ ਹੀ ਨਹੀਂ ਵੀ ਦੂਜਾ ਹੋਊਗਾ ਕੱਪੜਾ।
ਹਾਂ ਨਹੀਂ, ਮਾੜਾ ਨਿਕਲਿਆ ਕੱਪੜਾ ਇਹ,
ਗਰਮ ਹੋਊ।
ਛਿੱਜ ਗਿਆ ਦੋ ਵਾਰੀ ਪਾਉਣ ਨਾਲ।
ਨਹੀਂ, ਉਹ ਉਹਦਾ ਗਰਮ ਨਿੱਘਾ ਹੈਗਾ ਆ।
ਤੇ ਕੋਈ ਮਿਲ ਗਿਆ।
ਨਾ ਨਾ, ਉਹ ਰਾਸ਼ੇ ਕੋਲੋਂ ਨਹੀਂ ਸੀ ਪਿਛਲੇ ਸਾਲ ਲਿਆ ਜਿਹੜਾ,
ਨਿੱਘਾ ਵੀ ਹੈ ਨਹੀਂ ਪਾਉਣ ਨੂੰ।
ਐਵੇਂ ਐਵੇਂ ਬੇਕਾਰ ਹੀ ਨਿਕਲਿਆ। ਉੱਦਾਂ ਦੇਖਣ ਨੂੰ ਸੋਹਣਾ ਲੱਗਦਾ ਸੀਗਾ।
ਸ਼ਕਲ ਹੀ ਗੁਣ ਹੈ ਨਹੀਂ।
ਚਲੋ ਮਾੜੀ ਮਾੜੀ ਛਿੱਲ ਲੈਂਦੇ ਉੱਤੋਂ ਨਾ, ਬਾਅਦ ਚ ਚੱਕ ਲਵਾਂਗੇ ਇੱਥੋਂ, ਖਲਾਰਾ ਥੱਲੇ ਕਰ ਲੈਣਾ ਮੈਂ।
ਹੋਰ ਵਾਲੇ ਥੱਲੇ ਸਿੱਟੀ ਉਹ ਮਟਰ
ਭਾਜੀ ਚਾਹ ਲੈ ਕੇ ਬਾਹਰ ਚੱਲ ਗਏ ਆਪਣੀ। ਤੁਸੀਂ ਪੀ
ਉਹਨੂੰ ਦੇਣ ਗਏ ਬੰਗਾਲੀ ਨੂੰ।
ਬੰਦ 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 ਲੈ ਗਿਆ। ਬੰਦ ਹੋਣਾ ਆ।
ਉਹਨੇ ਹੁਣ ਮੀਂਹ ਚ ਕਿੱਦਾਂ ਚੁੱਕਣਾ ਗੋਹਾ?
ਉਹ ਮੋਟਾ ਮੋਟਾ ਅੰਦਰ ਜ਼ਿਆਦਾ, ਅੰਦਰ ਜ਼ਿਆਦਾ ਆ ਪਾਸੇ ਅੰਦਰ ਬਾਹਰ।
ਉਹ ਭਿੱਜਿਆ ਆ, ਉਹਨੂੰ ਨਹੀਂ ਪਰਵਾਹ ਹੈਗੀ। ਚੁੱਕੀ ਜਾਂਦਾ। ਉਹਦੀ ਵਰਦੀ ਹੁੰਦੀ ਹੈ, ਉਹ ਜਾ ਕੇ ਬਦਲ ਲੈਂਦਾ ਅਗਲਾ।
ਅੱਜ ਤਾਂ ਮੁੜ ਕੇ ਵੀ ਇੰਨੀ ਨੀਂਦ ਆਈ, ਬੜੀ ਨੀਂਦ ਆਈ ਮੁੜ ਕੇ ਫੇਰ ਜਦੋਂ ਚਾਹ ਪਾਣੀ ਪੀ ਕੇ ਫੇਰ ਸੌਂ ਗਏ। ਮੀਂਹ ਚ ਕੀ ਕਰਨਾ ਉੱਠ ਕੇ।
ਰੋਟੀ ਬਾਰਾਂ ਵਜੇ ਪੱਕੀ ਹੈ।
ਬਾਰਾਂ ਵਜੇ ਤੋਂ ਬਾਅਦ ਪੱਕੀ ਆ।
ਹਾਂ,
ਬਾਰਾਂ ਵਜੇ ਨਹੀਂ, ਸਾਢੇ ਗਿਆਰਾਂ ਮੈਂ ਉੱਠ ਕੇ ਆਈ ਅੰਦਰੋਂ। ਫਿਰ ਜੇ ਤੁਸੀਂ ਕਹਿੰਦੇ ਸੀ ਰੋਟੀ ਪਕਾ ਲਾ, ਸਾਢੇ ਗਿਆਰਾਂ ਮੈਂ ਉੱਠ ਕੇ ਆਈ ਅੰਦਰੋਂ ਤਾਂ ਤੇ ਪੰਮੀ ਨੂੰ ਮੈਂ ਕਿਹਾ ਚਾਹ ਬਣਾ ਲਾ ਪਹਿਲਾਂ ਘੁੱਟ ਕੇ, ਇੱਕ ਵਾਰੀ ਪੀ ਲਈਏ। ਫੇਰ ਚਾਹ ਪੀ ਕੇ ਫਿਰ ਜਿਹੜੇ ਭਾਂਡੇ ਸੀ ਸਾਰੇ ਉਹ ਮਾਂਜੇ, ਉਹ ਮਾਂਜ ਕੇ ਸਾਰੇ ਫਿਰ ਸਾਗ ਤੋੜਕ ਕੇ ਉਹ ਤੋਂ ਬਾਅਦ ਰੋਟੀ ਪਕਾਈ ਹੈ।
ਬਾਰਾਂ ਵਜ ਗਿਆ ਸੀ,
ਹਾਂ, ਹੁਣ ਕਿੰਨਾ ਹੋ ਗਿਆ ਟਾਈਮ?
ਇੱਕ ਵੱਜ ਗਿਆ।
ਇੱਕ ਵੱਜ ਗਿਆ ਆ।
ਨਿਤਨੇਮ ਕਰਦਿਆਂ ਨੀਂਦ ਬਹੁਤ ਆਈ ਮੈਨੂੰ। ਮੈਂ ਉੱਥੇ ਹੀ ਲੰਮੀ ਪੈ ਗਈ। ਮੈਂ ਕਿਹਾ ਚੱਲ ਦਸ ਕੁ ਮਿੰਟ ਪੈ ਕੇ ਤਾਂ ਉੱਠ ਜਾਣਾ। ਮੈਨੂੰ ਪਤਾ ਹੀ ਨੀ ਲੱਗਾ ਕਿ ਕਿਹੜੇ ਵੇਲੇ ਦੋ ਘੰਟੇ ਲੰਘ ਗਏ, ਮੈਨੂੰ ਪਤਾ ਹੀ ਨਹੀਂ ਲੱਗਾ।
ਤੂੰ ਵੀ ਉਦੋਂ ਹੀ ਉੱਠੀ ਆ ਜਦੋਂ ਮੈਂ ਆਈ ਬਾਹਰ ਨੂੰ? ਮੈਂ ਤਾਂ ਆਪ ਉਦੋਂ ਹੀ ਸੌਂ ਗਈ ਚਾਹ ਪੀ ਕੇ।
ਅਚਾਨਕ ਹੀ ਜਾਗ ਆਈ ਤਾਂ ਕਿੰਨਾ ਟਾਈਮ ਹੋ ਗਿਆ।
ਚਾਹ ਪੀ ਕੇ ਠੰਡ ਠੰਡੀ।
ਆ ਮਟਰ ਸਾਰੇ ਕੱਢ ਕੇ ਫੇਰ ਤੁਸੀਂ ਰਜਾਈ 'ਚ ਵੜਨਾ, ਜੇ ਹੁਣ ਵੜਨਾ ਤਾਂ। ਪਰ ਹੁਣ ਤਾਂ ਵੜੋ ਹੀ ਨਾ ਰਜਾਈ 'ਚ।
ਫਿਰ ਤਾਂ ਫਿਰ ਰਾਤ ਨੂੰ ਅੱਠ ਵਜੇ ਮੈਂ ਜਾਈ
ਰਜਾਈ 'ਚ ਕੀ ਆ, ਨਿਆਣਿਆਂ ਵਾਂਗੂ ਬੰਨ ਲਿਆ ਇਹਨੂੰ ਬਸ।
ਸਹੀ ਗੱਲ ਆ।
ਰਾਤ
ਨਹੀਂ, ਉਹ ਤਾਂ ਗਾਜਰਾਂ ਕਰਕੇ ਮੈਂ ਵੀ ਬਾਅਦ ਚ ਕਢਾ ਦਿੰਨੀ ਮਟਰ ਤੇ।
ਫਿਰ ਰਾਤ ਨੂੰ ਅੱਠ ਵਜੇ ਉੱਠ ਵਜੇ ਜਾਈ ਮੈਂ।
ਪਤਾ ਕੀ ਆ, ਖਰਾਬ ਹੋ ਜਾਣੇ ਆ, ਇੰਨੇ ਦਿਨਾਂ ਦੇ ਪਏ ਆ, ਫਿਰ ਕੀ ਫਾਇਦਾ।
ਹੁਣ ਗਾਂਹ ਪਤਾ ਮਹਿੰਗੇ ਕਿੰਨੇ ਹੋ ਜਾਣੇ ਆ। ਆ ਬਸ ਆ ਮੀਂਹ ਪੈ ਗਏ, ਹੁਣ ਜਿਹੜੇ ਖੇਤਾਂ 'ਚ ਹੈਗੇ ਆ ਉਹ ਗਲ ਜਾਣੀ ਆ ਬੂਟੇ।
ਲੋਕਾਂ ਵਾਹ ਕੇ ਮੱਕੀ ਬੀਜਣੀ ਹੁਣ।
ਆਹੋ, ਤਾਂ ਮੱਕੀ ਬੀਜ ਲੈਣੀ ਲੋਕਾਂ ਨੇ ਵਾਹ ਕੇ ਇੱਦਾਂ ਖੇਤਾਂ 'ਚ, ਤਾਂ ਫੇਰ ਦੇਖੀ ਇੱਕਦਮ ਮਹਿੰਗੇ ਹੋਣ, ਹੁਣੇ ਹੀ ਚਾਲੀ ਰੁਪਈਏ ਹੋ ਗਏ ਆ ਫੇਰ।
ਹੂੰ, ਉੱਘੇ ਖੇਤਾਂ ਨੂੰ ਥੋੜੀ ਛੇਤੀ
ਆ ਬਸ ਆਹ ਹੁਣ ਜਿਹੜੇ ਹੈਗੇ ਪੰਜ ਸੱਤ ਕਿੱਲੋ ਆਪਾਂ ਕੱਢ ਕੇ ਤਾਂ ਸਟੋਰ ਕਰਕੇ ਰੱਖ ਲੈਣੇ ਆ। ਗਰਮੀਆਂ 'ਚ ਫਿਰ ਜਦੋਂ ਸੌ ਡੇਢ ਸੌ ਨੂੰ ਮਿਲਦੇ ਆ ਤਾਂ ਉਦੋਂ ਵਰਤਿਆ ਕਰਾਂਗੇ ਫਿਰ ਕੱਢ ਕੇ।
ਉਦੋਂ ਖਾਣ ਸਵਾਦ ਨਾਲ ਹੈ।
ਸਵਾਦ ਨਾਲ ਖਾਣੇ। ਆਹੋ, ਕਈ ਵਾਰੀ ਫਿਰ ਨਹੀਂ ਗਰਮੀਆਂ 'ਚ ਮਟਰ ਉਹ ਮਟਰਾਂ ਵਾਲੇ ਚੌਲ ਦੁਪਹਿਰ ਨੂੰ ਖਾਣ ਨੂੰ ਜੀਅ ਕਰਦਾ ਜਦੋਂ, ਤੇ ਕਈ ਤਾਂ ਹਾਏ ਮਟਰ ਪਾਈਆ ਲੈ ਆਉਂਦੇ ਆ, ਤੇ ਇੱਦਾਂ ਕਹੀਦਾ ਹੁੰਦਾ ਆ, ਪਾਈਆ ਮਟਰ ਲੈ ਆਉਂਦੇ ਆ, ਚੱਲ ਮਾੜਾ ਮਾੜਾ ਕੋਈ ਦਾਣਾ ਦਿਸ ਜਾਊਗਾ ਵਿੱਚ।
ਮਟਰ ਦੇਖਣੇ ਕਹਿਣ ਨੂੰ ਮਟਰ ਹੋ ਗਿਆ।
ਕੱਦੂ ਅੰਗੂਰ, ਇੱਕ ਕੱਦੂ ਇੱਕ ਅੰਗੂਰ, ਉਹ ਹਿਸਾਬ ਹੋ ਜਾਂਦਾ।
ਇਹ ਤੇ ਤੁਸੀਂ ਪੀਣੀ ਚਾਹ ਤਾਂ ਪੀ ਲਓ ਘੁੱਟ ਚ ਫਿਰ ਹੈਂ।
ਮੈਂ ਦਵਾਈ ਦਵਾਈ ਖਾਣੀ ਉਹਦੀ।
ਚਲੋ ਜੀ, ਕਰ ਲਈਏ ਪਹਿਲੇ ਗਾਜਰਾਂ ਗੁਜਰਾਂ ਸਾਰੀਆਂ, ਤਾਂ ਮੈਂ ਚਾਹ ਪੀ ਲਵਾਂ ਤੇ ਕਰਦੇ ਆਂ ਗਾਂਹ ਕੰਮ ਹੋਰ। ਲੱਗ ਗਈਆਂ ਪੰਮਾ।
ਹੋਰ।
ਆ ਮੇਰੇ ਬੈੱਡ ਤੇ ਰੱਖੇ ਸੀ ਮੇਰੇ ਵਾਲੇ ਕੱਪੜੇ, ਤਾਂ ਫਿਰ ਮੈਂ ਬਾਅਦ ਚ ਰੱਖ ਲੂੰਗੀ ਅਲਮਾਰੀ 'ਚ। ਪਰਮਵੀਰ ਵਾਲੇ ਅਲਮਾਰੀ 'ਚ ਹੀ ਰੱਖਦੇ ਆ, ਉਹਦੇ ਖਾਨੇ 'ਚ। ਲਓ ਜੀ, ਰਸੋਈ 'ਚ ਮੈਂ ਆ ਗਈ ਆ। ਗਾਜਰਾਂ ਮੈਂ ਛਿੱਲ ਕੇ ਧੋ ਕੇ ਤਾਂ ਕੱਦੂਕਸ ਕਰ ਲਈਆਂ ਆ। ਮੈਂ ਬਣਾਉਣ ਲੱਗੀ ਆ ਇਹਦਾ ਗਜਰੇਲਾ। ਤੇ ਮੈਂ ਗੈਸ ਬਾਲ ਕੇ ਪਹਿਲੇ ਕੜਾਹੀ ਰੱਖ ਲਵਾਂ ਉੱਤੇ। ਸਰਦਾਰ ਜੀ ਕਹਿੰਦੇ ਸੀ ਠੰਡ 'ਚ ਬਣਾ ਲਾ ਗਜਰੇਲਾ, ਗਰਮ ਗਰਮ ਖਾ ਲਵਾਂਗੇ। ਉਦੋਂ ਮੀਂਹ ਹਜੇ ਤੱਕ ਵੀ ਨਾ ਮੀਂਹ ਹਟਿਆ ਨਹੀਂ, ਸ਼ਾਮ ਦੇ ਚਾਰ ਵੱਜ ਗਏ ਆ, ਮੀਂਹ ਹਜੇ ਵੀ ਪਈ ਜਾਂਦਾ ਆ। ਤਾਂ ਠੰਡ ਬਹੁਤ ਜ਼ਿਆਦਾ ਹੋ ਗਈ ਫੇਰ। ਕੱਲ੍ਹ ਇੱਦਾਂ ਲੱਗਦਾ ਸੀ ਜਿੱਦਾਂ ਨਾ ਦੋ ਕੁ ਦਿਨ ਪਹਿਲੇ ਇੱਦਾਂ ਲੱਗਾ ਜਿੱਦਾਂ ਬਸ ਹੁਣ ਕੱਪੜੇ ਮੋਟੇ ਨਹੀਂ ਪੈਣੇ, ਗਰਮੀ ਆ ਗਈ ਹੈ। ਤਾਂ ਹੁਣ ਅੱਜ ਰਾਤ ਦਾ ਮੀਂਹ ਲੱਗਾ ਤਾਂ ਸ਼ਾਮ ਦੇ ਚਾਰ ਵੱਜ ਗਏ ਆ, ਹਜੇ ਤੱਕ ਪਈ ਜਾਂਦਾ ਮੀਂਹ। ਮੈਨੂੰ ਤਾਂ ਸਟੋਲ 'ਚ ਠੰਡ ਲੱਗੀ, ਮੈਂ ਸ਼ਾਲ ਲੈ ਕੇ ਆਈ ਹੁਣ ਉੱਤੇ। ਹਾਂ, ਚਲੋ ਜੀ, ਇਹ 'ਚ ਮੈਂ ਹੁਣ ਪਹਿਲੇ ਪਾਉਣਾ ਆ ਘਿਓ, ਗਾਜਰਾਂ ਮਾੜੀਆਂ ਜਿਹੀਆਂ ਭੁੰਨਣੀਆਂ ਘਿਓ 'ਚ, ਤਾਂ ਫਿਰ ਬਾਅਦ 'ਚ ਕਰਦੇ ਗਾ। ਕੜਾਹੀ ਸੁੱਕ ਗਈ, ਇਹ 'ਚ ਮੈਂ ਘਿਓ ਪਾ ਲੈਂਦੀ ਹਾਂ। ਥੋੜ੍ਹੇ ਜਿਹੇ ਘਿਓ 'ਚ ਭੁੰਨਣੀਆਂ ਗਾਜਰਾਂ, ਦੋ ਕਿਲੋ ਗਾਜਰਾਂ ਸੀਗੀਆਂ ਇਹ। ਹਾਂ, ਬਸ ਇੰਨਾ ਕੁ ਘਿਓ 'ਚ ਭੁੰਨਣੀਆਂ ਆ, ਥੋੜ੍ਹਾ ਹੀ ਪੈਂਦਾ ਇਹ 'ਚ ਘਿਓ।
ਮਲਾਈ ਸਾਡੀ ਰਿੜਕਣ ਵਾਲੀ ਪਈ ਆ। ਅੱਜ ਰਾਤ ਦੀ ਹੁਣ ਬੱਤੀ ਹੈ ਨੀ ਗੀ। ਮੈਂ ਕਿਹਾ ਸੀ ਬੱਤੀ ਆਉਂਦੀ ਤਾਂ ਡੱਬੂ ਜਿਹਾ ਭਰਿਆ ਪਿਆ ਆ ਮਲਾਈ ਦਾ, ਤਾਂ ਉਹ ਗਰਮ ਕਰਕੇ ਤਾਂ ਘਿਓ ਬਣਾਉਣਾ ਆ। ਇੱਦਾਂ ਦੀ ਚੀਜ਼ 'ਚ ਤਾਂ ਘਰ ਦਾ ਘਿਓ ਵਧੀਆ ਲੱਗਦਾ ਆ। ਲਓ ਜੀ, ਘਿਓ ਗਰਮ ਹੋ ਗਿਆ, ਮੈਂ ਗਾਜਰਾਂ ਪਾ ਲਵਾਂ ਅੱਜ। ਗਜਰੇਲਾ ਬਣਾਉਂਦੇ ਤਾਂ ਸਿਆਲ 'ਚ ਸਾਰੇ ਆਪਣਾ ਆਪਣਾ ਤਰੀਕਾ ਹੁੰਦਾ ਆ ਸਾਰਿਆਂ ਦਾ ਬਣਾਉਣ ਦਾ। ਮੈਂ ਤਾਂ ਇੱਥੇ ਤੁਹਾਨੂੰ ਇੰਨਾ ਹੀ ਦੱਸਣ ਲੱਗੀ ਵੀ ਮੈਂ ਕਿਹੜੇ ਤਰੀਕੇ ਨਾਲ ਬਣਾਉਂਦੀ ਆ। ਮੇਰੇ ਤੋਂ ਵਧੀਆ ਸਾਰੇ ਬਣਾਉਂਦੇ ਹੋਊਗੇ। ਹਾਂ, ਹੁਣ ਜੇ ਚੈਨਲ ਸ਼ੁਰੂ ਕੀਤਾ ਤਾਂ ਮੈਂ ਇਹੀ ਦੱਸਣਾ ਹੁੰਦਾ ਵੀ ਮੈਂ ਕਿਹੜੇ ਚੀਜ਼ ਤਰੀਕੇ ਨਾਲ ਚੀਜ਼ ਬਣਾਉਂਦੀ ਆ। ਜੇ ਮੇਰਾ ਤਰੀਕਾ ਵਧੀਆ ਲੱਗਦਾ ਤੁਹਾਨੂੰ ਤਾਂ ਲਾਈਕ ਕਰ ਦਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ। ਮੈਂ ਬਣਾਉਂਦੀ ਥੋੜ੍ਹੇ ਸਮਾਨ ਨਾਲ, ਜਿੱਦਾਂ ਵਧੀਆ ਕਰਕੇ, ਜਿੱਦਾਂ ਆਪਾਂ ਕਹਿ ਦਈਦਾ ਵੀ ਘਰ ਦੇ ਘਰੇਲੂ ਸਮਾਨ ਨਾਲ ਹੀ ਥੋੜ੍ਹੇ ਜਿਹੇ ਨਾਲ ਵਧੀਆ ਚੀਜ਼ ਬਣ ਜਾਂਦੀ ਹੈ। ਮੈਂ ਇਸ ਤਰੀਕੇ ਨਾਲ ਬਣਾਉਣ ਦੀ ਕੋਸ਼ਿਸ਼ ਕਰਦੀ ਹੁੰਦੀ ਚੀਜ਼ ਨੂੰ। ਚਲੋ ਜੀ, ਗਾਜਰਾਂ ਭੁੱਜੀ ਜਾਣ, ਫਿਰ ਥੋੜ੍ਹਾ ਚਿਰ ਭੁੱਜ ਲੈਣ ਤਾਂ। ਇੱਧਰ ਮੈਂ ਥੋੜ੍ਹੇ ਜਿਹੇ ਬਦਾਮ ਭਿਉਂ ਕੇ ਰੱਖੇ ਆ ਗਰਮ ਪਾਣੀ 'ਚ। ਇਹਨਾਂ ਨੂੰ ਮੈਂ ਹੁਣ ਕੱਢ ਕੇ ਤਾਂ ਛਿੱਲ ਲੈਂਦੀ ਆ। ਪੰਜ ਕੁ ਮਿੰਟ ਭੁੰਨਣਾ ਆ ਗਾਜਰਾਂ ਨੂੰ ਤਾਂ ਇਹ 'ਚ ਪਾਉਣਾ ਆ ਦੁੱਧ। ਇੱਧਰ ਮੈਂ ਓਨਾ ਚਿਰ ਬਦਾਮ ਆ, ਅੱਧੀ ਕੁ ਕੌਲੀ ਬਦਾਮਾਂ ਦੀ ਸੀ, ਮੈਂ ਛਿੱਲ ਲੈਂਦੀ ਆ, ਕੱਟ ਕੇ ਪਾਉਣੇ ਆ ਬਾਅਦ 'ਚ।
ਗਰਮ ਪਾਣੀ 'ਚ ਪਾ ਕੇ ਨਾ ਬਹੁਤ ਛੇਤੀ ਛਿਲਕ ਲਹਿੰਦਾ ਆ ਇਹਨਾਂ ਦਾ। ਦਸ ਕੁ ਮਿੰਟ ਪਹਿਲੇ ਮੈਂ ਭਿੰਤੇ ਸੀਗੇ ਇਹ, ਪਾਣੀ ਗਰਮ ਕਰਕੇ ਵਿੱਚ ਪਾਤੇ ਸੀਗੇ। ਹਾਂ, ਹੁਣ ਬਹੁਤ ਸੋਹਣਾ ਛਿਲਕ ਲੱਥੀ ਜਾਂਦਾ ਹੈ। ਲਓ ਜੀ, ਗਾਜਰਾਂ ਭੁੱਜ ਗਈਆਂ, ਦਸ ਕੁ ਮਿੰਟ ਹੋ ਗਏ ਇਹਨਾਂ ਨੂੰ ਭੁੱਜਦਿਆਂ ਨੂੰ। ਐਨ ਘਿਓ ਛੱਡ ਦਿੱਤਾ ਹੁਣ ਗਾਜਰਾਂ ਨੇ। ਇਹ 'ਚ ਮੈਂ ਨਾਲ ਹੀ ਪਾ ਦਿੰਦੀ ਹਾਂ ਥੋੜ੍ਹਾ ਜਿਹਾ ਡਰਾਈ ਫਰੂਟ ਆ ਮੇਰੇ ਕੋਲੇ, ਸੌਗੀ ਆ, ਬਦਾਮ ਆ, ਤਾਂ ਥੋੜ੍ਹੇ ਜਿਹੇ ਮਗਜ ਆ। ਇਹਨਾਂ ਨੂੰ ਵਿੱਚੇ ਪਾ ਦਿੰਦੀ, ਨਾਲੇ ਭੁੱਜ ਜਾਊਗੇ। ਵੱਖਰੇ ਨਹੀਂ ਮੈਂ ਇਹਨਾਂ ਨੂੰ ਜਿੱਦਾਂ ਘਿਓ 'ਚ ਫਰਾਈ ਕੀਤਾ, ਇਹਦੇ ਵਿੱਚ ਹੀ ਘਿਓ ਹੈਗਾ, ਵਿੱਚ ਭੁੱਜ ਜਾਣੇ ਨਾਲ ਹੀ ਇਹ। ਪੰਜ ਕੁ ਮਿੰਟ ਇਹਨਾਂ ਨੂੰ ਹੋਰ ਪਕਾ ਲੈਂਦੇ ਆ। ਡਰਾਈ ਫਰੂਟ ਜਿਹੜਾ ਤੁਹਾਡੇ ਤੋਂ ਹੋਇਆ ਪਾ ਲਿਓ, ਮੇਰੇ ਕੋਲ ਜਿਹੜਾ ਸੀਗਾ ਮੈਂ ਪਾ ਲਿਆ ਹੈ। ਇਹ 'ਚ ਛੋਟੀ ਇਲਾਇਚੀ ਵੀ ਪਾ ਲੈਂਦੇ ਆ ਬੀਜ ਕੱਢ ਕੇ, ਪਰ ਸਾਡੇ ਪਸੰਦ ਨਹੀਂ ਕਰਦੇ ਉਹਦਾ ਫਲੇਵਰ ਬਹੁਤਾ ਬੱਚੇ। ਇਹਨਾਂ ਨੂੰ ਪੰਜ ਕੁ ਮਿੰਟ ਢੱਕ ਕੇ ਪਕਾ ਲੈਂਦੀ ਹੁਣ ਮੈਂ ਹੋਰ। ਲਓ ਜੀ, ਗਾਜਰਾਂ ਚੰਗੀ ਤਰ੍ਹਾਂ ਭੁੱਜ ਗਈਆਂ, ਸਮੈਲ ਬਹੁਤ ਸੋਹਣੀ ਆਉਂਦੀ ਆ। ਡਰਾਈ ਫਰੂਟ ਵੀ ਭੁੱਜ ਗਿਆ ਵਿੱਚ ਹੀ ਨਾਲ। ਮੈਂ ਚ ਪਾਉਣੀ ਦੁੱਧ। ਆਹ ਲੀਟਰ ਕੁ ਦੁੱਧ ਨੂੰ ਮੈਂ ਉਬਾਲੀ ਦੇ ਕੇ ਰੱਖਿਆ ਸੀਗਾ। ਹੁਣ ਥੋੜ੍ਹਾ ਪਹਿਲੇ ਅੱਧਾ ਕੁ ਲੀਟਰ ਪਾ ਕੇ ਦੇਖਦੀ ਹਾਂ ਕਿੰਨੀ ਕੁ ਲੋੜ ਆ ਇਹ 'ਚ। ਜੇ ਲੋੜ ਹੋਈ ਤਾਂ ਹੋਰ ਪਾ ਲੂੰਗੀ ਬਾਅਦ ਚ। ਦੁੱਧ ਤੁਸੀਂ ਨਾ ਗਰਮ ਕੀਤਾ ਹੀ ਪਾਇਓ, ਕਿਉਂ ਨਹੀਂ ਤਾਂ ਜੇ ਆਪਾਂ ਠੰਡਾ ਦੁੱਧ ਪਾ ਦਿੰਨੇ ਨਾ ਗਰਮ ਗਰਮ ਗਾਜਰਾਂ 'ਚ, ਤਾਂ ਉਹ ਸਵਾਦ ਉਹ ਨਹੀਂ ਰਹਿੰਦਾ ਫਿਰ ਉਹਦਾ। ਪੈ ਜਾਣਾ ਦੁੱਧ ਹੋਰ ਉੱਦਾਂ ਥੋੜ੍ਹਾ ਜਿਹਾ। ਇਹ 'ਚ ਮੈਂ ਖੋਆ ਵੀ ਪਾਉਣਾ, ਚੱਲ ਰਹਿਣ ਹੀ ਦਿੰਦੀ ਦੁੱਧ ਨੂੰ ਹੋਰ। ਗਾਜਰਾਂ ਭੁੱਜ ਤਾਂ ਗਈਆਂ ਆ, ਬਸ ਆਹ ਹੁਣ ਦੁੱਧ ਸੁਕਾ ਕੇ ਤਾਂ ਪਾਉਣੀ ਚੀਨੀ, ਫੇਰ ਢੱਕ ਦਿੰਦੀ ਹਾਂ, ਕੋਈ ਢੱਕ ਕੇ ਪੱਕ ਜੂਗਾ। ਪੰਜ ਕੁ ਮਿੰਟ ਇਹਨਾਂ ਨੂੰ ਇੱਦਾਂ ਖੁੱਲ੍ਹੇ ਪਕਾ ਲੈਂਦੇ ਆ। ਬਸ ਮਾੜਾ ਮਾੜਾ ਰਹਿ ਗਿਆ ਦੁੱਧ, ਜਦੋਂ ਇਹ ਵੀ ਗਾਜਰਾਂ ਨੇ ਪੀ ਲਿਆ ਤਾਂ ਫਿਰ ਇੱਦਾਂ ਵੀ ਤੁਹਾਡਾ ਜਿੱਦਾਂ ਖੰਡ ਪਾ ਕੇ ਫਿਰ ਤਿਆਰ ਹੋ ਹੋ ਜਾਣਾ ਹੈ। ਜੇ ਤਾਂ ਤੋਂ ਖੋਆ ਹੈਗਾ ਆ ਤਾਂ ਉਹ ਪਾ ਲਿਓ, ਮੇਰੇ ਕੋਲ ਤਾਂ ਪਿਆ ਹੈ ਘਰ ਦਾ ਬਣਿਆ ਖੋਆ, ਬਣਾਇਆ ਸੀਗਾ ਮੈਂ, ਉਹ 'ਚੋਂ ਪਿਆ ਅੱਧਾ ਕੁ ਕਿੱਲੋ ਆਏ ਖੋਆ। ਇਹ ਹੁਣ ਥੋੜ੍ਹਾ ਜਿਹਾ ਦੁੱਧ ਸੁੱਕਦਾ ਤਾਂ ਫਿਰ ਪਾਉਂਦੀ ਆ। ਇਹ 'ਚ ਮੈਂ ਹੁਣ ਨਾਲ ਹੀ ਖੰਡ ਪਾ ਦਿੰਦੀ ਆ, ਫਿਰ ਚੰਗੀ ਤਰ੍ਹਾਂ ਪਾ ਜੂਗੀ ਖੰਡ।
ਗਾਜਰਾਂ ਮਿੱਠੀਆਂ ਬਹੁਤ ਸੀ, ਖੰਡ ਥੋੜ੍ਹੀ ਪਾਉਣੀ ਆ ਮੈਂ, ਕੌਲੀ ਨਾਲ ਮਿਣ ਕੇ ਪਾਉਣੀ ਆ। ਇੱਕ ਕੌਲੀ ਖੰਡ ਦੀ ਪਾ ਦੇਣੀ ਆ। ਲਓ ਜੀ, ਖੰਡ ਨੇ ਵੀ ਪਾਣੀ ਛੱਡ ਦਿੱਤਾ ਆ ਵਿੱਚ। ਹੁਣ ਬਸ ਥੋੜ੍ਹਾ ਜਿਹਾ ਹੋਰ ਹੋ ਜਾਵੇ ਤਾਂ ਫਿਰ ਖੋਆ ਪਾ ਦੇਣਾ ਇਹ 'ਚ। ਗਾਜਰਾਂ ਰੰਗ ਦੇਖਿਓ ਕਿੱਦਾਂ ਛੱਡੇ ਆ।
ਆਹ ਰੰਗ ਵਧੀਆ ਆ ਗਿਆ।
ਆਹ ਖੋਆ ਮੈਂ ਫਰਿੱਜ 'ਚ ਰੱਖਿਆ ਸੀਗਾ ਤਾਂ ਜੰਮਿਆ ਪਿਆ ਆ। ਬੱਤੀ ਆਈ ਦਸ ਮਿੰਟ ਫੇਰ ਚੱਲ ਗਈ ਆ। ਉਧਰੋਂ ਮੋਟਰ ਚਲਾਈ, ਦਸ ਕੁ ਮਿੰਟ ਪਾਣੀ ਪਿਆ ਟੈਂਕੀ 'ਚ, ਤਾਂ ਸਾਡੀ ਟੈਂਕੀ 'ਚੋਂ ਪਾਣੀ ਖਤਮ ਹੋ ਗਿਆ ਸੀਗਾ।
ਰੰਗ ਰੰਗ ਹੋ ਗਿਆ ਟੈਂਕੀ।
ਪਾਣੀ ਮਾ ਆਹੋ ਹੁਣ ਆਉਂਦਾ ਹੀ ਨਹੀਂ ਸੀਗਾ ਪਾਣੀ, ਤਾਂ ਹੀ ਪਹਿਲੇ ਮੋਟਰ ਚਲਾਈ ਫਿਰ।
ਹਾਂ ਵਾਹ।
ਹਮ। ਬਸ ਆ ਦੇਖ ਲਿਓ ਆ ਕੇ ਸਵਾਦ ਇਹਦਾ ਕਿੱਦਾਂ ਦਾ ਬਣਿਆ, ਬਸ ਬਣਨ ਵਾਲਾ ਹੀ ਆ। ਦੁੱਧ ਤਾਂ ਪਾਣੀ ਵਿੱਚ ਸੁੱਕ ਗਏ ਆ, ਹੁਣ ਮੈਂ ਪਾ ਦਿੰਨੀ ਖੋਆ। ਅੱਧਾ ਕਿਲੋ ਤੋਂ ਜ਼ਿਆਦਾ ਹੀ ਸੀਗਾ ਖੋਆ। ਕੱਲ੍ਹ ਮੈਂ ਬੇਸਨ ਚ ਪਾ ਲਿਆ ਸੀ, ਵਿੱਚੋਂ ਅੱਧਾ ਅੱਧਾ ਰੱਖ ਲਿਆ ਸੀਗਾ। ਜਦੋਂ ਕੋਈ ਬਾਣ ਵਾਲਾ ਦੁੱਧ ਵਿੱਚ ਨਹੀਂ ਲਿਜਾਂਦਾ, ਮੈਂ ਇੱਦਾਂ ਖੋਆ ਬਣਾ ਕੇ ਫਰਿੱਜ 'ਚ ਰੱਖ ਲੈਂਦੀ ਹੁੰਦੀ ਆ, ਜਦੋਂ ਕਿਤੇ ਲੋੜ ਹੋਵੇ ਫਿਰ ਵਰਤ ਲੈਣਾ। ਚਲੋ ਜੀ, ਹੁਣ ਖੋਆ ਚੰਗੀ ਤਰ੍ਹਾਂ ਵਿੱਚ ਹੋ ਜਾਵੇ ਤਾਂ ਗਜਰੇਲਾ ਸਾਡਾ ਰੈਡੀ ਆ। ਆਹ ਕੌਲੀ ਲਿਆਓ, ਦੇਖੋ ਮਾੜਾ ਜਿਹਾ ਮਿੱਠਾ ਠੀਕ ਆ। ਆਹ ਖੋਆ ਰਲਦਾ ਪਿਆ ਵਿੱਚ। ਅੱਜ ਕੱਲ੍ਹ ਦੀਆਂ ਗਾਜਰਾਂ ਬਹੁਤ ਵਧੀਆ ਹੁੰਦੀਆਂ, ਮੋਟੀਆਂ ਮੋਟੀਆਂ ਤਾਂ ਲਾਲ।
ਆ ਤਾਂ ਰੱਖਿਆ ਪਈ ਉਹਨੂੰ।
ਆਹੋ, ਦੱਸ ਦਿਓ ਮਿੱਠਾ ਸਹੀ ਆ, ਜੇ ਘੱਟ ਘੱਟ ਲੱਗਦਾ ਹੋਇਆ ਤਾਂ ਦੱਸ ਦਿਓ, ਮੈਂ ਪਾ ਦੂੰਗੀ ਹੋਰ। ਹੁਣ ਇੱਕ ਕੌਲੀ ਪਾਈ ਸੀ ਉੱਦਾਂ ਮੈਂ ਦੋ ਕਿਲੋ ਗਾਜਰਾਂ 'ਚ।
ਠੀਕ ਹੈ।
ਠੀਕ ਹੈ, ਚਲੋ ਬਸ ਮਾੜਾ ਜਿਹਾ ਹੋਰ ਹੋ ਜਾਵੇ ਤਾਂ।
ਹੂੰ।
ਲਓ ਜੀ, ਗਜਰੇਲਾ ਬਣ ਗਿਆ ਆ, ਐਨ ਚੰਗੀ ਤਰ੍ਹਾਂ ਦੁੱਧ ਵੀ ਸੁੱਕ ਗਿਆ, ਪਾਣੀ ਵੀ ਵਿੱਚ ਖੋਆ ਵੀ ਰਲ ਗਿਆ ਚੰਗੀ ਤਰ੍ਹਾਂ। ਹੁਣ ਗੈਸ ਮੈਂ ਕਰ ਦਿੰਦੀ ਆ ਬੰਦ। ਇਹਦੇ ਹੁਣ ਨਾ ਮੈਂ ਜਿੱਦਾਂ ਜੇ ਬਰਫੀ ਜਮਾਉਣੀ ਹੋਵੇ ਤਾਂ ਥੋੜ੍ਹਾ ਜਿਹਾ ਹੋਰ ਇਹਨੂੰ ਦੂਜਾ ਕਰ ਲੈਣਾ ਆ, ਸਖਤ ਜਿਹਾ, ਤਾਂ ਮੈਂ ਤਾਂ ਇੱਦਾਂ ਹੀ ਰੱਖਣਾ ਆ। ਫਰਿੱਜ 'ਚ ਰੱਖ ਦੇਣਾ ਆ ਪਾ ਕੇ, ਜਿੰਨਾ ਕੁ ਖਾਣਾ ਹੋਇਆ ਉਨਾ ਕੁ ਗਰਮ ਕਰ ਲੈਣਾ ਵਿੱਚੋਂ। ਸਾਡੇ ਤਾਂ ਜਿੰਨਾ ਮਿੱਠਾ ਖਾਂਦੇ ਆ ਤਾਂ ਇਹਨਾਂ ਦੇ ਤਿੰਨ ਚਾਰ ਦਿਨ ਮਸੀਂ ਲੰਘਣੇ ਆ। ਚਲੋ ਜੀ, ਵੀਡੀਓ the and ਹੁਣ ਮੈਂ ਇੱਥੇ ਕਰਦੀ ਆ। ਮੌਸਮ ਹੋਰ ਬਹੁਤ ਜ਼ਿਆਦਾ ਖਰਾਬ ਹੋ ਗਿਆ, ਬੱਦਲ ਐਨ ਗਾੜਾ ਹੋ ਗਿਆ, ਹੋਰ ਤਾਂ ਮੀਂਹ ਲਗਾਤਾਰ ਹੀ ਪਈ ਜਾਂਦਾ ਆ। ਚਲੋ ਜੀ, ਹਜੇ ਮੈਂ ਇਹਨੂੰ ਇੱਦਾਂ ਹੀ ਰੱਖ ਦਿੰਨੀ ਆ, ਮਾੜਾ ਜਿਹਾ ਠੰਡਾ ਹੋਏ ਤੇ ਫਿਰ ਪਾ ਕੇ ਫਰਿੱਜ 'ਚ ਰੱਖ ਦੂੰਗੀ। ਜਿੰਨਾ ਕੁ ਖਾਣਾ ਹੋਇਆ ਤਾਂ ਉਹ ਬਾਹਰ ਰੱਖ ਲੈਣਾ ਆ। ਹੁਣ ਮੈਂ ਕਰਨੀ ਦਾਲ ਸਬਜ਼ੀ ਦੀ ਤਿਆਰੀ ਸ਼ਾਮ ਦੀ। ਵੀਡੀਓ ਮੇਰੀ ਵਧੀਆ ਲੱਗਦੀਆਂ ਤਾਂ ਲਾਈਕ ਕਰਿਆ ਕਰੋ, ਨਾਲੇ ਕਮੈਂਟ ਕਰਕੇ ਦੱਸਿਆ ਕਰੋ। ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਨਵੇਂ ਸੋਹਣੇ ਜਿਹੇ ਬਲੌਗ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।